ਜਲੰਧਰ ਵੈਸਟ ਵਿੱਚ ਨਹੀਂ ਰੁਕ ਰਹੀਆਂ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਦਰਸਲ ਥਾਣਾ ਬਸਤੀ 바ਵਾ ਖੇਲ ਦੇ ਅਧੀਨ ਪੈਂਦੇ ਗੁਰੂ ਹਰਕ੍ਰਿਸ਼ਨ ਨਗਰ ਵਿੱਚ ਚੋਰਾਂ ਨੇ ਇੱਕ ਕਾਰ ਨੂੰ ਨਿਸ਼ਾਨਾ ਬਣਾਇਆ ਘਰ ਦੇ ਵਿੱਚੋਂ 30000 ਰੁਪਏ ਦੀ ਨਕਦੀ ਅਤੇ 골ਡ ਚੋਰੀ ਕਰਕੇ ਫਰਾਰ ਹੋ ਗਏ ਨੇ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਚੋਰੀ ਦੀ ਵਾਰਦਾਤ ਨੂੰ ਚੋਰਾਂ ਦੇ ਵੱਲੋਂ ਕਿਵੇਂ ਅੰਜਾਮ ਦਿੱਤਾ ਗਿਆ ਇਸ ਸਬੰਧੀ ਥਾਣਾ ਬਸਤੀ 바ਵਾ ਖੇਲ ਦੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ ਥਾਣਾ ਬਸਤੀ 바ਵਾ ਖੇਲ ਦੇ ਐਸਆਈ ਸੁਦਿੱਤ ਸਿੰਘ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਪੜਤਾਲ ਮਾਮਲੇ ਦੀ ਸ਼ੁਰੂ ਕੀਤੀ ਹੈ ਐਸਆਈ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਚੋਰੀ ਦੀ ਵਾਰਦਾਤ ਕਰਨ ਵਾਲਿਆਂ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ ਲਗਾਤਾਰ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਮੈਂ ਜਲੰਧਰ ਕੋਈ ਭਾਈ ਕੀ ਜਲੰਧਰ ਕਿਹੜੀ ਜਗ੍ਹਾ ਤੋਂ ਭਾਜੀ ਗੁਰੂ ਘਰ ਕੇਸ਼ਨਗਰ ਜੀ ਭਾਈ ਮਾਮਲਾ ਕੀ ਸਾਹ ਦੱਸਿਓ ਭਾਈ ਮਾਮਲਾ ਇਹ ਸੀਗਾ ਬਦਰ ਅਸੀਂ ਗਏ ਹੋਏ ਸੀਗੇ ਮੇਰੇ ਸਹੁਰੇ ਘਰੇ ਫੈਮਲੀ ਚ ਅਸੀਂ ਮੇਰੀ ਉਹਦਾ ਵਾਈਫ ਦਾ ਆਪਰੇਟ ਹੋਇਆ ਸੀ ਉਹਦੇ ਕਰਕੇ ਅਸੀਂ ਗਏ ਸੀਗੇ ਚੈੱਕ ਅਪ ਵਾਸਤੇ ਜੀ ਤੇ ਮਗਰੋਂ ਮੈਨੂੰ ਸਹੁਰੇ ਅੱਜ ਮੇਰੇ ਗੁਆਂਢੀਆਂ ਦਾ ਫੋਨ ਆਂਦਾ ਵੀ ਤਾਲੇਦੂਲੇ ਟੁੱਟੇ ਹੋਏ ਨੇ ਤੇ ਚੋਰੀ-ਚੋਰੀ ਦਾ ਹੈਗਾ ਤੇ ਫਿਰ ਫਟਾਫਟ ਅਸੀਂ ਉੱਥੋਂ ਚੱਲੇ ਜਾ ਕੇ ਦੇਖਿਆ ਤਾਂ ਇਹ ਸਾਰਾ ਕੁਝ ਮਤਲਬ ਹੋ ਚੁੱਕਿਆ ਸੀ ਉਹਦੋਂ ਤੱਕ ਸਾਰਾ ਮਸਲਾ ਹੈ ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਹੋ ਗਿਆ ਨੁਕਸਾਨ ਤੁਸੀਂ 4-5 ਲੱਖ ਰੁਪਏ ਦਾ ਤਾਂ ਹੋ ਹੀ ਗਿਆ ਕੀ ਕੀ ਸਮਾਨ ਚੋਰੀ ਹੋਇਆ ਬਾਈ ਆਪਣੇ ਕੋਲ 골ਡ ਸੀਗਾ ਕੈਸ਼ ਸੀਗਾ ਕੈਸ਼ ਕਿੰਨਾ ਹੀ ਬਾਈ 30000 ਕੈਸ਼ ਸੀਗਾ 골ਡ ਕਿੰਨਾ ਸੀ ਬਾਕੀ 골ਡ ਸੀਗਾ 골ਡ ਕਿੰਨਾ ਸੀ 골ਡ ਤੁਸੀਂ ਲਾ ਲਓ 5-7 ਹੋਊਗਾ ਟੋਲੇ ਠੀਕ ਹੈ ਇਸ ਮੰਦੀਪਾ ਜੀ थानाਸ਼ ਯਾਦ ਕਰਤੀ ਕਰਤੀ ਕਰ ਫਨਗੜਾ ਬੰਦਾ ਜੀ ਖਾਨਾ ਬਸਤੀ ਬਾਬਾ ਖੇ ਮਾਮਲਾ ਇਹ ਹੈ ਜੀ ਇੱਥੇ ਇੱਕ ਬਰਮਨਾ ਦਾ ਮੁੰਡਾ ਹੈ ਜੀ ਜੀ ਇਹ ਕੋਠੀ ਨੰਬਰ 15 ਚ ਰੈਂਟ ਤੇ ਰਹਿੰਦਾ ਹੈ ਕਿੰਡੀ ਜਗ੍ਹਾ ਸਰ ਇਹ ਗੁਰੂ ਹਰਕਿਸ਼ਰ ਨਗਰ ਬਸਤੀ ਬਾਬਾ ਖੇ ਚ ਰਹਿੰਦਾ ਹੈ ਜੀ ਜੀ ਸਰ ਕਪੂੜੇਰੀ ਦੇ ਕੋਲ ਜੀ ਇਹ ਇੱਥੇ ਰੈਂਟ ਤੇ ਰਹਿੰਦੇ ਨੇ ਇਹਨਾਂ ਦੀ ਮਿਸ ਜੀ ਠ ਥੋੜੇ ਪਰਿਵਾਰ ਗਿਆ ਸੀ ਜਿਹਦਾ ਪਤਾ ਲੈਣ ਮਿਸਜੇ ਦਾ ਵਰਮ ਕੱਲ ਕੋਈ ਕਰੀਬ ਗਿਆ ਸੀ 8:00 ਵਜੇ ਕਰੀਬ ਚਲਾ ਗਿਆ ਜੀ ਤੇ ਅੱਜ ਸਵੇਰੇ ਇਹਨਾਂ ਨੂੰ ਗੁਮਾੜੀਆਂ ਨੇ ਫੋਨ ਕੀਤਾ ਕਿ ਤੁਹਾਡੇ ਮਕਾਨ ਦੇ ਜਿਹੜੇ ਤਾਲੇ ਨੇ ਟੁੱਟੇ ਹੋਏ ਨੇ ਹੂੰ ਤੇ ਤੁਸੀਂ ਆ ਜਾਓ ਹੂੰ ਇਹਦੀ ਇੱਕ ਘਾਰ ਆਏ ਨੇ ਘਰ ਆ ਕੇ ਇੱਕ ਮੇਨ ਗੇਟ ਦਾ ਇੱਕ ਸਟੋਰ ਦਾ ਤਾਲਾ ਟੁੱਟਿਆ ਇਹਨਾਂ ਦੇ ਕਹਿਣ ਮੁਤਾਬਕ ਜੀ ਤੇ ਥੋੜਾ ਬਹੁਤਾ ਕੈਸ਼ ਹੈਗਾ ਸੀ ਤੇ 5-6 골ਡ ਦੇ ਰਿੰਗਾਂ ਸੀ ਉਹ ਚੋਰੀ ਹੋਈਆਂ ਨੇ ਬਾਕੀ ਕੈਮਰੇ ਚੈੱਕ ਕਰ ਰਹੇ ਕੈਸ਼ ਕਿੰਨਾ ਸੀ ਥੋੜਾ ਬਹੁਤਾ ਕਿੰਨਾ ਸੀ ਜੀ ਆਪ ਦੇਖਤੀ ਯਾਰ ਕਹਿ ਰਹੇ ਤੇ 골ਡ ਕਿੰਨਾ ਕਹਿ ਰਹੇ ਸਰ 골ਡ ਤੋਂ 4 ਰਿੰਗਾਂ ਕਹਿ ਰਹੇ ਨੇ ਹੂੰ ਤੇ ਬਾਕੀ ਚੈੱਕ ਕਰ ਰਹੇ ਨੇ ਜੀ ਕੋਈ ਹੋਰ ਚੋਰੀਆਂ ਆਰਟੀਕਲ ਆਨ ਲਿਸਟ ਦੇਣਗੇ ਬਣਾ ਕੇ ਜੀ ਸੱਥਾ ਨਾ ਘੜਾ ਬੰਦਨਾਂ ਨੂੰ ਥਾਣਾ 바ਵਾ ਖੇਲ ਬੰਦਾ ਆਪਣਾ ਨਾਮ ਹੋਲ ਨੀਓ ਜੀ ਮੇਰਾ ਜੀ ਐਸ ਸਰਜੀਤ ਸਿੰਘ ਹੈ ਜੀ ਠੀਕ ਹੈ ਸਰ ਬਿਊਰੋ ਰਿਪੋਰਟ ਆਨ ਪੁਆਇੰਟ ਜਲੰਧਰ ਵੈਸਟ ਵਿੱਚ ਨਹੀਂ ਰੁਕ ਰਹੀਆਂ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਦਰਸਲ ਥਾਣਾ ਬਸਤੀ 바ਵਾ ਖੇਲ ਦੇ ਅਧੀਨ ਪੈਂਦੇ ਗੁਰੂ ਹਰਕ੍ਰਿਸ਼ਨ ਨਗਰ ਵਿੱਚ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਘਰ ਦੇ ਵਿੱਚੋਂ 30000 ਰੁਪਏ ਦੀ ਨਕਦੀ ਅਤੇ 골ਡ ਚੋਰੀ ਕਰਕੇ ਫਰਾਰ ਹੋ ਗਏ ਨੇ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਚੋਰੀ ਦੀ ਵਾਰਦਾਤ ਨੂੰ ਚੋਰਾਂ ਦੇ ਵੱਲੋਂ ਕਿਵੇਂ ਅੰਜਾਮ ਦਿੱਤਾ ਗਿਆ ਇਸ ਸਬੰਧੀ ਥਾਣਾ ਬਸਤੀ 바ਵਾ ਖੇਲ ਦੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ ਥਾਣਾ ਬਸਤੀ 바ਵਾ ਖੇਲ ਦੇ ਐਸਆਈ ਸੁਰਜੀਤ ਸਿੰਘ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਪੜਤਾਲ ਮਾਮਲੇ ਦੀ ਸ਼ੁਰੂ ਕੀਤੀ ਹੈ ਐਸਆਈ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਰਸਿਆ ਕੀ ਚੋਰੀ ਦੀ ਵਾਰਦਾਤ ਕਰਨ ਵਾਲਿਆਂ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ ਲਗਾਤਾਰ ਸੀਸੀਟੀਵੀ ਕੈਮਰੇ ਖੰਗਾ ਲਏ ਜਾ ਰਹੇ ਨੇ ਮੈਂ ਜਲੰਧਰ ਕੋਜੀ ਭਾਈ ਜਲੰਧਰ ਕਿਹੜੀ ਜਗ੍ਹਾ ਤੋਂ ਭਾਜੀ ਗੁਰੂ ਘਰ ਕਿਸ਼ਨਗਰ ਜੀ ਭਾਈ ਮਾਮਲਾ ਕੀ ਸਾਹ ਦੱਸਿਓ ਭਾਈ ਮਾਮਲਾ ਇਹ ਸੀਗਾ ਬਦਰ ਅਸੀਂ ਗਏ ਹੋਏ ਸੀਗੇ ਮੇਰੇ ਸਹੁਰੇ ਘਰੇ ਫੈਮਲੀ 'ਚ ਅਸੀਂ ਮੇਰੀ ਉਹਦਾ ਵਾਈਫ ਦਾ ਆਪਰੇਟ ਹੋਇਆ ਸੀ ਉਹਦੇ ਕਰਕੇ ਅਸੀਂ ਗਏ ਸੀ ਚੈੱਕਅਪ ਵਾਸਤੇ ਜੀ ਤੇ ਮਗਰੋਂ ਮੈਨੂੰ ਸਵੇਰੇ ਅੱਜ ਮੇਰੇ ਗਵਾਂਡੀਆ ਦਾ ਫੋਨ ਆਂਦਾ ਵੀ ਤਾਲੇਦੂਲੇ ਟੁੱਟੇ ਹੋਏ ਨੇ ਤੇ ਚੋਰੀ-ਚੋਰੀ ਦਾ ਹੈਗਾ ਤੇ ਫਿਰ ਫਟਾਫਟ ਜਿਦੋਂ ਚੱਲੇ ਜਦਾ ਆ ਕੇ ਦੇਖਿਆ ਤਾਂ ਇਹ ਸਾਰਾ ਕੁਝ ਮਤਲਬ ਹੋ ਚੁੱਕਿਆ ਸੀ ਉਹ ਤੱਕ ਸਾਰਾ ਮਸਲਾ ਹੈ ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਹੋ ਗਿਆ ਨੁਕਸਾਨ ਤੁਸੀਂ ਲਾ ਕੇ ਚੱਲੋ ਵੀ 4-5 ਲੱਖ ਰੁਪਏ ਦਾ ਤਾਂ ਹੋ ਹੀ ਗਿਆ ਕੀ ਕੀ ਸਮਾਨ ਚੋਰੀ ਹੋਇਆ ਭਾਈ ਆਪਣੇ ਘਰ 골ਡ ਸੀਗਾ ਕੈਸ਼ ਸੀਗਾ ਕੈਸ਼ ਕਿੰਨਾ ਸੀ ਭਾਜੀ 30 ਹਜ਼ਾਰ ਕੈਸ਼ ਸੀਗਾ 골ਡ ਕਿੰਨਾ ਸੀ ਬਾਕੀ 골ਡ ਸੀਗਾ 골ਡ ਕਿੰਨਾ ਸੀ 골ਡ ਤੁਸੀਂ ਲਾ ਲਓ 5-7 ਹੋਊਗਾ ਤੋਲੇ ਠੀਕ ਹੈ ਇਸ ਮੰਡੀ ਬਾਈ ਸ਼ਾਥਾਨੇਸ਼ ਯਾਦ ਕਰਤੀਂ ਕਰਤੀਂ ਕਰਥਾਣਾ ਗੜਾ ਬੰਦਾ ਜੀ थाना ਬਸਤੀ ਬਾਬਾ ਘਰ ਮਾਮਲਾ ਇਹ ਹੈ ਜੀ ਇੱਥੇ ਇੱਕ ਬਰਮਨਾ ਦਾ ਮੁੰਡਾ ਹੈ ਜੀ ਜੀ ਇਹ ਕੋਠੀ ਨੰਬਰ 15 ਚ ਰੈਂਟ ਤੇ ਰਹਿੰਦਾ ਹੈ ਕਿਹੜੀ ਜਗ੍ਹਾ ਸਰ ਇਹ ਗੁਰੂ ਹਰਕਿਸ਼ਰ ਨਗਰ ਬਸਤੀ ਬਾਬਾ ਖਿਲਚ ਪੈਂਦਾ ਹੈ ਜੀ ਜੀ ਸਰ ਕਪੂੜੇਰੀ ਦੇ ਕੋਲ ਜੀ ਇਹ ਇੱਥੇ ਰੈਂਟ ਤੇ ਰਹਿੰਦੇ ਨੇ ਇਹਨਾਂ ਦੀ ਮਿਸ ਜੀ ਠੀਕ ਨਹੀਂ ਹੈਗੀ ਸੀ ਇਹ ਆਪਣੇ ਸਾਰੇ ਪਰਿਵਾਰ ਗਿਆ ਸੀ ਜਿਹਦਾ ਪਤਾ ਲੈਣ ਮਿਸ ਜੀ ਦਾ ਵਰੁਣ ਕੱਲ ਕੋਈ ਕਰੀਬ ਗਿਆ ਸੀ 8 ਵਜੇ ਕਰੀਬ ਚਲਾ ਗਿਆ ਜੀ ਤੇ ਇਹ ਅੱਜ ਸਵੇਰੇ ਇਹਨਾਂ ਨੂੰ ਗਵਾਂੜੀਆਂ ਨੇ ਫੋਨ ਕੀਤਾ ਕਿ ਤੁਹਾਡੇ ਮਕਾਨ ਦੇ ਜਿਹੜੇ ਤਾਲੇ ਨੇ ਟੁੱਟੇ ਹੋਏ ਨੇ ਤੇ ਤੁਸੀਂ ਆ ਜਾਓ ਇਹਦੀ ਇੱਕ ਘਾਰ ਆਏ ਨੇ ਘਾਰ ਆ ਕੇ ਇੱਕ ਮੇਨ ਗੇਟ ਦਾ ਇੱਕ ਸਟੋਰ ਦਾ ਤਾਲਾ ਟੁੱਟਿਆ ਇਹਨਾਂ ਦੇ ਕਹਿਣ ਮੁਤਾਬਕ ਜੀ ਇਹ ਥੋੜਾ ਬਤ ਕੈਸ਼ ਹੈਗਾ ਸੀ ਤੇ ਪੰਜ ਛੇ 골ਡ ਦੇ ਰਿੰਗਾ ਸੀ ਉਹ ਚੋਰੀ ਹੋਈਆਂ ਨੇ ਬਾਕੀ ਕੈਮਰੇ ਚੈੱਕ ਕਰ ਰਹੇ ਕੈਸ਼ ਕਿੰਨਾ ਸੀ ਥੋੜਾ ਬਹੁਤਾ ਕਿੰਨਾ ਸੀ ਕੀ ਆਪ ਦੇਖਤੀ ਯਾਰ ਕਹਿ ਰਹੇ ਤੇ 골ਡ ਕਿੰਨਾ ਕਹਿ ਰਹੇ ਸਰੇ 골ਡ ਤੋਂ ਚਾਰ ਰਿੰਗਾ ਕਹਿ ਰਹੇ ਨੇ ਹਮ ਤੇ ਬਾਕੀ ਚੈੱਕ ਕਰ ਰਹੇ ਨੇ ਜੇ ਕੋਈ ਹੋਰ ਚੋਰੀ ਹੋਇਆ ਆਰਟੀਕਲ ਔਨ ਲਿਸਟ ਦੇਣਗੇ ਬਣਾ ਕੇ ਜੀ ਸੱਥਾ ਨਾ ਘੜਾ ਬੰਦਰਾਂ ਨੂੰ ਥਾਣਾ ਬਾਬਾ ਖੇਲ ਮੈਂਦਾ ਜੀ ਆਪਣਾ ਨਾਮ ਬੋਲ ਲਿਓ ਜੀ ਮੇਰਾ ਜੀ ਐਸਏ ਸਰਜੀਤ ਸਿੰਘ ਹੈ ਜੀ ਠੀਕ ਹੈ ਸਰ ਬਿਊਰੋ ਰਿਪੋਰਟ ਔਨ ਪੁਆਇੰਟ